ਅੱਜ ਆਪਾਂ ਹਰਬਲ ਸ਼ੈਂਪੂ ਬਣਾਵਾਂਗੇ। ਇਹਦੇ ਵਾਸਤੇ ਆਪਾਂ ਆਂਵਲਾ, ਸ਼ਿਕਾਕਾਈ ਦੀਆਂ ਫਲੀਆਂ ਤੇ ਰੀਠੇ ਲਵਾਂਗੇ। ਆਂਵਲੇ ਦਾ ਪਾਊਡਰ ਲੈ ਲਿਆ ਆਪਾਂ ਤੇ ਰੀਠਿਆਂ ਨੂੰ ਆਪਾਂ ਇਸ ਤਰ੍ਹਾਂ ਥੋੜਾ ਭੰਨ ਕੇ ਵਿੱਚੋਂ ਗਿੜਕਾਂ ਕੱਢ ਦਿਆਂਗੇ ਇਹਨਾਂ ਦੇ ਬੀਜ। ਇਸ ਤਰ੍ਹਾਂ ਸਾਰੇ ਰੀਠੇ ਜਿਹੜੇ ਭੰਨ ਕੇ ਇਹਨਾਂ ਦੇ ਬੀਜ ਕੱਢ ਦਿਆਂਗੇ। ਆਂਵਲਾ, ਰੀਠੇ ਔਰ ਸ਼ਿਕਾਕਾਈ ਦੀਆਂ ਫਲੀਆਂ ਵਾਲਾਂ ਲਈ ਬਹੁਤ ਵਧੀਆ ਤੇ ਬਹੁਤ ਵਧੀਆ ਸ਼ੈਂਪੂ ਬਣ ਜਾਂਦਾ ਇਹਨਾਂ ਦਾ, ਹੇਅਰ ਮਾਸਕ ਵੀ ਬਣ ਜਾਂਦਾ। ਅੱਜ ਆਪਾਂ ਘਰੇ ਸ਼ੈਂਪੂ ਤਿਆਰ ਕਰਾਂਗੇ। ਇਸੇ ਤਰ੍ਹਾਂ ਸਾਰੇ ਜਿਹੜੇ ਰੀਠੇ ਆਪਾਂ ਭੰਨ ਕੇ ਬੀਜ ਕੱਢਤੇ ਹੈ ਤੇ ਸ਼ਿਕਾਕਾਈ ਦੀਆਂ ਫਲੀਆਂ, ਇਹਨਾਂ ਨੂੰ ਆਪਾਂ ਮਿਕਸੀ 'ਚ ਪੀਸ ਲਾਂਗੇ, ਕਿਉਂਕਿ ਆਂਵਲਾ ਪਾਊਡਰ ਪੀਸਿਆ ਹੋਇਆ ਹੈਗਾ ਆਪਣੇ ਕੋਲ। ਇਹਨਾਂ ਨੂੰ ਪੀਸ ਕੇ ਬਰੀਕ ਪਾਊਡਰ ਬਣਾ ਲਾਂਗੇ। ਇਹ ਪਾਊਡਰ ਆਪਾਂ ਨੂੰ ਪੀਸਿਆ ਹੋਇਆ ਵੀ ਮਿਲ ਸਕਦਾ, ਜੇ ਆਪਾਂ ਨਹੀਂ ਘਰੇ ਬਣਾ ਸਕਦੇ ਤਾਂ ਪੀਸਿਆ ਹੋਇਆ ਵੀ ਲੈ ਸਕਦੇ ਹਾਂ। ਹੁਣ ਆਪਾਂ ਔਲੇ ਤੇ ਸ਼ਿਕਾਕਾਈ ਤੇ ਰੀਠੇ ਦਾ ਪਾਊਡਰ ਜਿਹੜਾ ਮਿਕਸ ਕਰ ਦੇਣਾ। ਇਹ ਆਪਣੇ ਵਾਲਾਂ ਨੂੰ ਚਮਕਦਾਰ ਬਣਾਉਂਦਾ ਔਰ ਵਧੀਆ ਸੌਫਟ ਵਾਲ ਬਣ ਜਾਂਦੇ ਆ। ਹੁਣ ਆਪਾਂ ਸਾਰੇ ਪਾਊਡਰ ਨੂੰ ਮਿਕਸ ਕਰਾਂਗੇ। ਇੱਕ ਵਾਰ ਤੋਂ ਫਿਰ ਆਪਾਂ ਸਾਰਾ ਪਾਊਡਰ ਵਿੱਚ ਪਾ ਕੇ ਮਿਕਸ ਕਰ ਲਾਂਗੇ, ਕਿਉਂਕਿ ਔਲੇ ਦਾ ਪਾਊਡਰ ਆਪਾਂ ਪੀਸਿਆ ਹੋਇਆ ਲਿਆ ਸੀ ਤੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ। ਇਸ ਪਾਊਡਰ ਦੇ ਆਪਾਂ 2-3 ਚਮਚੇ ਲੈ ਕੇ ਰਾਤ ਨੂੰ ਲੋਹੇ ਦੇ ਭਾਂਡੇ ਵਿੱਚ ਭਿਉਂ ਸਕਦੇ ਹਾਂ। ਇੱਕ ਚਮਚਾ ਵਿੱਚ ਮੁਲਤਾਨੀ ਮਿੱਟੀ ਦਾ ਪਾ ਕੇ ਤੇ ਆਪਾਂ ਇਹਦਾ ਹੇਅਰ ਪੈਕ ਵਧੀਆ ਬਣਾ ਸਕਦੇ ਹਾਂ।
ਜੇਕਰ ਆਪਾਂ ਸ਼ੈਂਪੂ ਕਰਨਾ ਤਾਂ ਇਹਨੂੰ ਆਪਾਂ ਭਿਉਂ ਕੇ ਵੈਸੇ ਸ਼ੈਂਪੂ ਕਰ ਸਕਦੇ ਹਾਂ। ਰੀਠੇ ਦੀ ਮਾਤਰਾ ਸ਼ੈਂਪੂ ਵਾਸਤੇ ਦੁੱਗਣੀ ਚਾਹੀਦੀ ਆਪਾਂ ਨੂੰ। ਜੇ ਇੱਕ ਚਮਚ ਆਪਾਂ ਆਂਵਲੇ ਦਾ, ਇੱਕ ਚਮਚ ਸ਼ਿਕਾਕਾਈ ਦਾ, ਤਾਂ 2 ਚਮਚ ਰੀਠਾ ਪਾਊਡਰ ਦੇ ਲਵਾਂਗੇ। ਇਹਨਾਂ ਨੂੰ ਆਪਾਂ ਸਾਬਤੇ ਭਿਉਂ ਕੇ ਵੀ ਸ਼ੈਂਪੂ ਬਣਾ ਸਕਦੇ ਹਾਂ। ਜਿਸ ਤਰ੍ਹਾਂ ਆਂਵਲਾ, ਸ਼ਿਕਾਕਾਈ ਔਰ ਰੀਠੇ ਦਾ ਵਿੱਚ ਪਾ ਕੇ ਗਰਮ ਪਾਣੀ ਪਾ ਕੇ ਰਾਤ ਨੂੰ ਭਿਉਂ ਦਿਆਂਗੇ। ਸੁਬਾਹ ਇਹਨੂੰ ਆਪਾਂ ਗੈਸ 'ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਪਕਾ ਲੈਣਾ। ਇਸ ਤਰ੍ਹਾਂ ਰੰਗ ਕਾਲਾ ਕਾਲਾ ਰੰਗ ਬਣ ਜਾਂਦਾ। ਜਦੋਂ ਚੰਗੀ ਤਰ੍ਹਾਂ ਪੱਕ ਗਿਆ ਤਾਂ ਫਿਰ ਆਪਾਂ ਹੱਥਾਂ 'ਤੇ ਗਲਵਜ਼ ਚੜ੍ਹਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ, ਕਿਉਂਕਿ ਜੇਕਰ ਆਪਾਂ ਹੱਥਾਂ ਨਾਲ ਕਰਾਂਗੇ ਤਾਂ ਹੱਥਾਂ ਨੂੰ ਰੰਗ ਲੱਗ ਜਾਏਗਾ ਡਾਈ ਦੀ ਤਰ੍ਹਾਂ।